ਸੋਨਾ ਚਾਂਦੀ ਖਰੀਦਣ ਦੀ ਸੋਚ ਰਹੇ ਹੋ ਤਾਂ ਧਿਆਨ ਨਾਲ ਸੁਣੋ। ਅੱਜ ਦੇ ਬਾਜ਼ਾਰ ਨੇ ਉਹ ਛਾਲ ਮਾਰੀ ਹੈ ਜਿਸ ਨੇ ਖਰੀਦਦਾਰਾਂ ਦੀ ਧੜਕਣ ਤੇਜ਼ ਕਰ ਦਿੱਤੀ ਹੈ। ਅੱਜ ਦੀਆਂ ਦਰਾਂ ਦੇ ਵਿੱਚ ਤਕੜਾ ਵਾਧਾ ਦੇਖਿਆ ਗਿਆ ਹੈ। ਮਲਟੀ ਕਮੋਡਿਟੀ ਐਕਸਚੇਂਜ ਮਾਰਕੀਟ ਵਿੱਚ ਅੱਜ ਦੇ ਦਿਨ ਸੋਨਾ ਤਿੰਨ ਸੌ ਸੈਂਤੀ ਰੁਪਏ ਤੱਕ ਚੜ੍ਹ ਗਿਆ। ਹੁਣ ਘਰੇਲੂ ਬਾਜ਼ਾਰਾਂ ਵਿੱਚ ਸੋਨੇ ਦੀ ਕੀਮਤ ਹੋ ਗਈ ਹੈ ਇੱਕ ਲੱਖ ਵੀਹ ਹਜ਼ਾਰ ਨੌ ਸੌ ਪੰਜਾਹ ਪ੍ਰਤੀ ਦਸ ਗ੍ਰਾਮ। ਇਹ ਵੀ ਧਿਆਨਯੋਗ ਹੈ ਕਿ ਇਸ ਸਾਲ ਸੋਨਾ ਆਪਣੇ ਸਭ ਤੋਂ ਉੱਚੇ ਲੈਵਲ ਇੱਕ ਲੱਖ ਇਕੱਤੀ ਹਜ਼ਾਰ ਛੇ ਸੌ ਨੜਿਨਵੇਂ ਪ੍ਰਤੀ ਦਸ ਗ੍ਰਾਮ ਤੱਕ ਜਾ ਚੁੱਕਾ ਹੈ। ਜੋ ਲੋਕ ਕਹਿ ਰਹੇ ਸਨ ਕਿ ਸੋਨਾ ਹੋਰ ਕਿੱਥੇ ਵਧੂਗਾ, ਉਹਨਾਂ ਲਈ ਇਹ ਅੱਖਾਂ ਖੋਲ੍ਹਣ ਵਾਲੀ ਖਬਰ ਹੈ। ਚਾਂਦੀ ਨੇ ਵੀ ਅੱਜ ਜ਼ਬਰਦਸਤ ਛਾਲ ਮਾਰੀ ਹੈ। ਦਸੰਬਰ ਕੰਟਰੈਕਟ ਵਿੱਚ ਚਾਂਦੀ ਗਿਆਰਾਂ ਸੌ ਇਕੱਤੀ ਰੁਪਏ ਤੱਕ ਵਧ ਗਈ ਹੈ। ਨਵੀਂ ਕੀਮਤ ਇੱਕ ਲੱਖ ਅੜਤਾਲੀ ਹਜ਼ਾਰ ਦੋ ਸੌ ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਗਈ ਹੈ। ਚਾਂਦੀ ਦਾ ਇਸ ਸਾਲ ਦਾ ਸਭ ਤੋਂ ਉੱਚਾ ਪੱਧਰ ਰਹਿ ਚੁੱਕਾ ਹੈ ਇੱਕ ਲੱਖ ਉਣੱਤਰ ਹਜ਼ਾਰ ਦੋ ਸੌ ਰੁਪਏ ਪ੍ਰਤੀ ਕਿਲੋ। ਅੰਤਰਰਾਸ਼ਟਰੀ ਬਾਜ਼ਾਰਾਂ ਦੀ ਗੱਲ ਕਰੀਏ ਤਾਂ ਕਾਮੈਕਸ ਮਾਰਕੀਟ ਵਿੱਚ ਸੋਨੇ ਦੀ ਸ਼ੁਰੂਆਤ ਉਨਤਾਲੀ ਸੌ ਛਿਆਸੀ ਪੁਆਇੰਟ ਨੱਬੇ ਪ੍ਰਤੀ ਔਂਸ ਤੇ ਹੋਈ, ਜੋ ਵਧਦਿਆਂ ਉਨਤਾਲੀ ਸੌ ਅਠਾਨਵੇਂ ਪੁਆਇੰਟ ਚਾਲੀ ਡਾਲਰ ਤੱਕ ਚਲੀ ਗਈ। ਇਸ ਸਾਲ ਸੋਨਾ ਤਰਤਾਲੀ ਸੌ ਅਠਾਨਵੇਂ ਡਾਲਰ ਦੇ ਉੱਚੇ ਲੈਵਲ ਤੇ ਜਾ ਚੁੱਕਾ ਹੈ ਅਤੇ ਚਾਂਦੀ ਦੀ ਗੱਲ ਕਰੀਏ ਤਾਂ ਸੰਤਾਲੀ ਪੁਆਇੰਟ ਛਿਆਸੀ ਡਾਲਰ ਤੇ ਖੁੱਲ੍ਹ ਕੇ ਅੜਤਾਲੀ ਪੁਆਇੰਟ ਨੌ ਡਾਲਰ ਤੱਕ ਵਧ ਗਈ। ਇਸ ਸਾਲ ਚਾਂਦੀ ਤਰਵੰਜਾ ਪੁਆਇੰਟ ਛਿਹੱਤਰ ਡਾਲਰ ਤੱਕ ਪਹੁੰਚ ਚੁੱਕੀ ਹੈ। ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਬਹੁਤ ਤੇਜ਼ੀ ਨਾਲ ਚੜ੍ਹਦੀਆਂ ਜਾ ਰਹੀਆਂ ਹਨ। ਜੋ ਵੀ ਖਰੀਦਦਾਰੀ ਦਾ ਸੋਚ ਰਿਹਾ ਹੈ, ਉਸ ਨੂੰ ਸਹੀ ਸਮੇਂ ਦਾ ਅੰਦਾਜ਼ਾ ਲਗਾਉਣਾ ਪਵੇਗਾ। ਹਰ ਦਿਨ ਦਾਮ ਬਦਲ ਰਹੇ ਹਨ, ਬਾਜ਼ਾਰਾਂ ਤੇ ਨਜ਼ਰ ਰੱਖੋ। ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ ਹੈ ਕਿ ਸੋਨਾ ਚਾਂਦੀ ਅਗਲੇ ਦਿਨਾਂ ਵਿੱਚ ਹੋਰ ਵਧੇਗਾ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।